ਹੂੰ
ਦੇਖੋ, ਜਦੋਂ ਤੁਸੀਂ ਮੋਬਾਇਲ ਦੇ ਨਾਲ ਅਟੈਚ ਰਹਿਣਾ, ਤੁਸੀਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇਣਾ, ਕਿਉਂਕਿ ਤੁਹਾਡਾ ਟਾਈਮ ਆਲਰੇਡੀ ਓਕਿਊਪਾਈਡ ਹੈ।
ਨਹੀਂ ਦੇ ਹੂੰ
ਤੁਸੀਂ ਆਪਣੇ ਫੋਨ ਨੂੰ ਓਨਾ ਟਾਈਮ ਦੇ ਰਹੇ ਹੋ ਜਿੰਨਾ ਤੁਸੀਂ ਆਪਣੇ ਘਰਦਿਆਂ ਨੂੰ ਨਹੀਂ।
ਹੂੰ ਮੇਨ ਰੀਜ਼ਨ ਹੈ।
ਮੇਨ ਰੀਜ਼ਨ ਹੈ, ਮੇਨ ਰੀਜ਼ਨ। ਕਹਿੰਦੇ ਕਿ ਅਸੀਂ ਮੁੰਡੇ ਦੀ ਪਹਿਲਾਂ ਵੈਰੀਫਿਕੇਸ਼ਨ ਨਹੀਂ ਕਰਾਈ, ਜਿੱਦਾਂ ਮੁੰਡੇ ਨੇ ਬਾਹਰ ਜਾਣਾ ਸੀਗਾ ਜਾਂ ਅਹ, ਕੁੜੀ ਨੂੰ ਬਾਹਰ ਲੈ ਕੇ ਜਾਣਾ ਸੀ, ਨਹੀਂ ਲੈ ਕੇ ਜਾਣਾ ਸੀ।
ਹੂੰ
They don't clear the things before the marriage, ਜੋ ਕਿ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿਹੜਾ ਟਾਈਮ ਹੈ, ਜਿਹੜਾ ਆਪਾਂ ਨੂੰ ਫੈਮਿਲੀ ਨੂੰ ਦੇਣਾ ਚਾਹੀਦਾ, ਆਪਣੀ ਵਾਈਫ ਨੂੰ ਦੇਣਾ ਚਾਹੀਦਾ, ਆਪਣੇ ਹਸਬੈਂਡ ਨੂੰ ਦੇਣਾ ਚਾਹੀਦਾ, ਉਹ ਆਪਾਂ ਕਿਹਨੂੰ ਦੇ ਰਹੇ ਹਾਂ?
ਹੂੰ ਹੂੰ
Social media ਨੂੰ।
Social media.
This is a main thing, this is a main reason ਕਿ
ਆ ਕੇ ਸ਼ਿਕਾਇਤ ਕਰਤਾ ਇਹ ਵੀ ਕਹਿੰਦੇ ਨੇ ਕਿ ਇਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ, ਨਿਆਣਿਆਂ ਨੂੰ ਟਾਈਮ ਨਹੀਂ ਦਿੰਦੀ ਤੇ ਇਸ ਕਰਕੇ ਮੈਂ
ਸਮਟਾਈਮਸ ਸਮਟਾਈਮ ਮੈਨੂੰ ਆ ਵੀ ਸੁਣਨ ਨੂੰ ਮਿਲਦਾ ਹੈ ਕਿ ਹਾਂ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਸਾਰਾ ਦਿਨ ਫੋਨ ਤੇ ਹੀ ਲੱਗਾ ਰਹਿੰਦਾ। This this things happen, ਇਹ ਚੀਜ਼ਾਂ ਹੋ ਰਹੀਆਂ।
ਪੰਜਾਬ ਪੁਲਿਸ ਦਾ ਇੱਕ ਇਹੋ ਜਿਹਾ ਸੈੱਲ ਹੈ ਜਿਹੜਾ ਹੈ ਕਿ ਨਿਤ ਨਵੇਂ ਜਿਹੜੇ ਕਿ ਕੇਸਾਂ ਨੂੰ ਦੇਖ ਵੀ ਰਿਹਾ ਤੇ ਉਹਨਾਂ ਨੂੰ ਸੁਲਝਾ ਵੀ ਰਿਹਾ, ਤੇ ਖਾਸ ਤੌਰ ਤੇ ਜੇ ਮੈਂ ਇਹ ਗੱਲ ਕਰਾਂ ਕਿ ਕਈ ਲੋਕਾਂ ਦੇ ਘਰ ਟੁੱਟਣ ਤੋਂ ਬਚਾ ਰਿਹਾ ਹੈ। ਗੱਲ ਮੈਂ ਇਸ ਵੇਲੇ ਕਰ ਰਿਹਾ ਵੂਮਨ ਸੈੱਲ ਦੀ। ਮੈਂ ਜਲੰਧਰ ਦੇ ਵੂਮਨ ਸੈੱਲ ਦੇ ਵਿੱਚ ਮੌਜੂਦ ਹਾਂ ਇਸ ਵੇਲੇ। ਪਿਛਲੇ ਦਿਨਾਂ ਦੇ ਵਿੱਚ ਅਠਾਰਾਂ ਸੌ ਦੇ ਕਰੀਬ ਜਿਹੜੇ ਨੇ ਕਿ ਕੇਸਿਸ ਆਏ ਨੇ। ਇਹ ਮੈਂ ਡਾਟਾ ਜਿਹੜਾ ਇੱਕ ਸਾਲ ਦੀ ਮੈਂ ਗੱਲ ਕਰ ਰਿਹਾ, ਅਠਾਰਾਂ ਸੌ ਦੇ ਕਰੀਬ ਜਿਹੜੇ ਕੇਸਿਸ ਆਏ ਨੇ ਤੇ ਇੱਕ ਪੁਲਿਸ ਦੀ ਤਾਰੀਫ ਵੀ ਕਰਨੀ ਪੈਂਦੀ ਹੈ ਤੇ ਸੋਲਾਂ ਸੌ ਦੇ ਕਰੀਬ ਕਿਉਂਕਿ ਇਹਨਾਂ ਨੇ ਜਿਹੜੇ ਮਾਮਲੇ ਨੇ ਉਹ ਸੌਰਟ ਆਊਟ ਕੀਤੇ ਨੇ ਤੇ ਲੋਕਾਂ ਦੇ ਘਰ ਟੁੱਟਣ ਤੋਂ ਬਚਾਏ ਨੇ। ਬਹੁਤ ਤਰ੍ਹਾਂ ਦੇ ਕੇਸਿਸ ਆ ਰਹੇ ਨੇ। ਅਸਲ ਕਾਰਨ ਕੀ ਰਹਿ ਰਿਹਾ ਕਿ ਜਿਹੜੇ ਨਵੇਂ ਵਿਆਹੇ ਜੋੜੇ ਨੇ ਉਹ ਇਸ ਥਾਣੇ ਤੱਕ ਪਹੁੰਚ ਕਰ ਰਹੇ ਨੇ ਤੇ ਜਿਸ ਤੋਂ ਬਾਅਦ ਜਿਹੜਾ ਕਿ ਕੁਝ ਕੁ ਤਾਂ ਜਿਹੜੇ ਜੋੜੇ ਨੇ ਕਿ ਆਪਸ 'ਚ ਨਾ ਰਹਿਣ ਦਾ ਫੈਸਲਾ ਕਰ ਰਹੇ ਨੇ ਤੇ ਕਈਆਂ ਨੂੰ ਜਿਹੜਾ ਕਿ ਇੱਥੇ ਕਾਉਂਸਲਿੰਗ ਕਰਕੇ ਜਿਹੜਾ ਕਿ ਸੌਰਟ ਆਊਟ ਕਰਕੇ ਵਾਪਸ ਆਪਣੇ ਘਰਾਂ 'ਚ ਭੇਜਿਆ ਵੀ ਜਾ ਰਿਹਾ ਹੈ। ਇਸ ਵਕਤ ਮੇਰੇ ਨਾਲ ਜਿਹੜੇ ਵਿਮਨ ਸੈੱਲ ਦੇ ਇੰਚਾਰਜ ਮੈਡਮ ਮੋਨਿਕਾ ਮੌਜੂਦ ਨੇ। ਮੈਡਮ, ਸਵਾਗਤ ਹੈ PTC news ਤੇ।
Thank you, thank you.
Madam, ਇੱਕ ਸਾਲ ਦੇ ਵਿੱਚ ਅਠਾਰਾਂ ਸੌ ਦੇ ਕਰੀਬ ਕੇਸਿਸ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਕਿ ਨੇਚਰ ਕਿਹੋ ਜਿਹੀ ਹੈ ਕੇਸਿਸ ਦੇ ਵਿੱਚ, ਜਿਹੜਾ ਇਹ ਆંકੜਾ ਵਧਿਆ ਹੈ ਜਾਂ ਉੱਥੇ ਦਾ ਉੱਥੇ ਸਟੇਬਲ ਹੈ ਪਿਛਲੇ ਸਾਲਾਂ ਨਾਲੋਂ?
ਹਾਂਜੀ ਜੀ। ਅਹ ਨਹੀਂ, ਜਿੱਦਾਂ ਹੁਣ ਤੁਹਾਨੂੰ ਮੈਂ ਦੱਸਿਆ ਕਿ ਤਕਰੀਬਨ ਅਠਾਰਾਂ ਸੌ ਦੇ ਕੇਸ ਸਾਡੇ ਕੋਲ ਆਏ, ਜਿਨ੍ਹਾਂ ਵਿੱਚੋਂ ਮੋਸਟਲੀ ਜਿਹੜੇ ਕੇਸਿਸ ਹੈ ਉਹ that is due to demanding of dowry products, ਡੌਰੀ ਦੀਆਂ ਚੀਜ਼ਾਂ, ਮਾਰ ਕੁਟਾਈ, ਉਹਨਾਂ ਦੇ ਰਿਗਾਰਡਿੰਗ ਜਿਹੜਾ ਮੇਨ ਸਬਜੈਕਟ ਹੈ ਸਾਡਾ ਕੇਸਿਸ ਦਾ ਨਾ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚੋਂ ਕੁਝ ਫਾਲਸ ਇੰਪਲੀਕੇਸ਼ਨਸ ਹੈ, ਕੁਝ ਟਰੂ ਇੰਪਲੀਕੇਸ਼ਨ ਦਾ depends upon our investigations. ਇਹਨਾਂ ਵਿੱਚੋਂ ਕਿਹੜੇ ਕੁਝ ਜਿਹੜੇ ਰੀਜ਼ਨਸ ਹੈ, ਉਹ ਇਹ ਹੋ ਸਕਦੇ ਹੈ ਕਿ ਜਿਹੜੀ ਕੁੜੀ ਹੈ ਉਹ ਆਪਣੇ ਘਰਦਿਆਂ ਤੋਂ, ਸਹੁਰਿਆਂ ਤੋਂ ਦੁਖੀ ਹੈ, ਤੰਗ ਪਰੇਸ਼ਾਨ ਹੈ, ਉਹ ਉਹਨੂੰ ਤੰਗ ਪਰੇਸ਼ਾਨ ਕਰਦੇ ਹੈ ਡੌਰੀ ਦੇ, ਉਹਦਾ ਘਰ ਵਾਲਾ ਉਹਦੇ ਨਾਲ ਨਹੀਂ ਹੈ, ਸਪੋਰਟ ਨਹੀਂ ਕਰਦਾ, ਜਾਂ ਉਹਦੀ ਜੋਬ ਤੋਂ ਉਹਨੂੰ ਇਨਕਾਰ ਕਰਦਾ ਕਿ ਤੂੰ ਜੋਬ ਨਹੀਂ ਕਰਨੀ, ਜਾਂ ਹੋਰ so so many things, so many things, ਬਹੁਤ ਸਾਰੇ ਰੀਜ਼ਨਸ ਨੇ ਜਿਹੜਾ ਕਿਸੇ ਵੀ ਕੁੜੀ ਨੂੰ ਕੇਸ ਕਰਨ ਲਈ ਮਜਬੂਰ ਕਰਦੇ।
ਹੂੰ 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 ਮਜਬੂਰ ਜਿਹੜਾ ਹੈ। ਜੇ ਜੇਕਰ ਮੈਂ ਇਹ ਕੇਸਿਸ ਦੀ ਗੱਲ ਕਰਾਂ, ਤੁਸੀਂ ਜਿੱਦਾਂ ਮੈਂ ਗੱਲ ਕੀਤੀ ਕਿ ਜੌਬ ਨਹੀਂ ਕਰਨ ਦੇਣੀ, ਨੈਰੋ ਮਾਈਂਡਡ ਸੋਚ ਹਾਲੇ ਵੀ ਐਗਜ਼ਿਸਟ ਕਰਦੀ ਪਈ ਹੈ ਜਦੋਂ ਕੇਸਿਸ ਦੇ ਵਿੱਚ ਸਾਹਮਣੇ ਆਉਂਦੀ ਹੈ?
ਜੀ ਬਿਲਕੁਲ ਬਿਲਕੁਲ, ਸਮਵੇਅਰ ਸਮਵੇਅਰ it is ਹੈ, ਕਿਤੇ ਨਾ ਕਿਤੇ ਪੇਰੈਂਟਲ ਇੰਟਰਫੇਰੈਂਸ ਹੈ ਮੁੰਡੇ ਦੀ ਲਾਈਫ ਦੇ ਵਿੱਚ ਜਾਂ ਕੁੜੀ ਦੀ ਲਾਈਫ ਦੇ ਵਿੱਚ।
ਹੂੰ ਹੂੰ
ਜਿਹੜਾ ਮੇਨ ਰੀਜ਼ਨ ਜੋ ਮੈਨੂੰ ਲੱਗਦਾ ਆ, ਪੇਰੈਂਟਲ ਇੰਟਰਫੇਰੈਂਸ ਬਹੁਤ ਬਹੁਤ ਹੈ।
ਹੂੰ ਪੈਰੈਂਟਲ ਇੰਟਰਫੇਰੈਂਸ ਬਹੁਤ।
ਮਤਲਬ ਕੁੜੀ ਵਾਲਿਆਂ ਦੀ, ਉਹਨਾਂ ਦੀ ਪੇਰੈਂਟਲ ਇੰਟਰਫੇਰੈਂਸ ਹੈ ਕੁੜੀ ਦੀ ਲਾਈਫ ਦੇ ਵਿੱਚ, ਮੁੰਡੇ ਦੀ ਲਾਈਫ ਦੇ ਵਿੱਚ ਉਹਨਾਂ ਦੀ।
ਹੂੰ
ਦੋਨਾਂ ਨੂੰ ਆਪਸ ਦੇ ਵਿੱਚ ਕੋਈ ਡਿਸੀਜਨ ਲੈਣ ਲਈ ਨਹੀਂ ਦਿੰ ਨਹੀਂ ਦਿੰਦੇ ਨਹੀਂ ਦਿੰਦੇ ਬਿਲਕੁਲ ਜੀ।
ਕੈਪੇਬਿਲਿਟੀ ਜਿਹੜੀ ਕਿ ਨਹੀਂ ਸਮਝਿਆ ਦਿੰਦੇ ਨਹੀਂ।
ਜਾਂ ਆਪਾਂ ਕਹਿ ਸਕਦੇ ਹਾਂ ਮੇਨ ਰੀਜ਼ਨ ਜਿਹੜਾ ਹੈਗਾ ਸੋਸ਼ਲ ਮੀਡੀਆ ਅਟੈਚਮੈਂਟ ਹੋ ਸਕਦੇ ਆ।
ਇੱਕ ਮੇਨ ਰੀਜ਼ਨ ਸਾਹਮਣੇ ਆ ਰਿਹਾ।
ਬਿਲਕੁਲ।
ਹੂੰ
ਦੈਟ ਕੁਛ ਆਪਾਂ ਕਹਿੰਦੇ ਹਾਂ ਨਾ, ਜਿੱਦਾਂ ਅੱਜ ਕੱਲ੍ਹ ਦੀ ਟੈਕਨੀਕਸ ਹੈ, ਐਡਵਾਂਟੇਜਿਸ ਹੈ, ਉਹਦੇ ਡਿਸਐਡਵਾਂਟੇਜਿਸ ਵੀ ਹੈ।
ਹੂੰ ਹੂੰ ਹੂੰ
ਜਦ ਆਪਾਂ ਘਰ ਤੋਂ ਦੁਖੀ ਹਾਂ ਜਾਂ ਵੀ ਨੀਡ ਸਮ ਪ੍ਰੀਵੇਸੀ ਜਾਂ we need some time, what we use we use internet, we use social media, we use Facebook, Instagram, we found we find new friends, we get attached to them.
ਹੂੰ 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 ਹੂੰ
That may lead to extramarital affairs, that may lead to frictions between husband and wife, that may lead to many things.
ਹੂੰ ਹੂੰ ਹੂੰ
ਸ਼ੱਕ ਦਾ ਮੇਨ ਕਾਰਨ ਕਿਸੇ ਤੋਂ ਸ਼ੁਰੂ ਮੋਬਾਈਲ ਤੋਂ ਹੈ।
ਸ਼ੁਰੂ ਮੋਬਾਈਲ ਤੋਂ ਹੁੰਦਾ। ਤੇ ਜੇ ਅਸੀਂ ਸਿੰਪਲ ਗੱਲ ਕਰੀਏ ਕਿ I think seventy plus percent cases ਇੱਦਾਂ ਹੋਣਗੇ ਜਿਨ੍ਹਾਂ ਦੀ ਕਲੇਸ਼ ਦੀ ਜੜ੍ਹ ਹੀ ਮੋਬਾਈਲ ਹੈ।
ਬਿਲਕੁਲ ਬਿਲਕੁਲ, ਕਲੇਸ਼ ਦੀ ਜੜ੍ਹ ਹੀ ਮੋਬਾਈਲ ਹੋਣੀ ਹੈ। ਦੇਖੋ, ਜਦੋਂ ਤੁਸੀਂ ਮੋਬਾਈਲ ਦੇ ਨਾਲ ਅਟੈਚ ਰਹਿਣਾ, ਤੁਸੀਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇਣਾ, ਕਿਉਂਕਿ ਤੁਹਾਡਾ ਟਾਈਮ ਆਲਰੇਡੀ ਓਕਿਊਪਾਈਡ ਹੈ।
ਹੂੰ ਨਹੀਂ ਦੇਗਾ ਬਿਲਕੁਲ। ਹੂੰ ਹੂੰ
ਤੁਸੀਂ ਆਪਣੇ ਫੋਨ ਨੂੰ ਓਨਾ ਟਾਈਮ ਦੇ ਰਹੇ ਹੋ ਜਿੰਨਾ ਤੁਸੀਂ ਆਪਣੇ ਘਰਦਿਆਂ ਨੂੰ ਨਹੀਂ ਦਿੰਦੇ।
ਹੂੰ ਮੇਨ ਰੀਜ਼ਨ ਹੈ।
ਮੇਨ ਰੀਜ਼ਨ ਹੈ, Main reason.
ਤੇ ਜੇ ਅਠਾਰਾਂ ਸੌ ਦੇ ਜਿਹੜੀਆਂ ਕੰਪਲੇਂਟ ਦੀ ਗੱਲ ਕਰੀਏ, ਜੇ ਇਹਨਾਂ ਨੂੰ ਆਪਾਂ ਸੈਗਰੀਗੇਟ ਕਰਨ ਤੇ ਆਈਏ ਤੇ ਕਿੰਨੇ ਕਿੰਨੇ ਜੇ ਮਤਲਬ ਕਿ ਅਰਾਊਂਡ ਅਬਾਊਟ ਕਿ ਪੰਜ ਸੌ ਕੰਪਲੇਂਟਸ ਡੌਰੀ ਨਾਲ ਰਿਲੇਟਡ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਹੈ, ਡੌਰੀ ਹਾਲੇ ਵੀ ਉਦਾਂ ਹੀ ਐਗਜ਼ਿਸਟ ਕਰਦੀ ਹੈ ਜਿੱਦਾਂ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ।
ਸੀ, ਇਹੀ ਚੀਜ਼ ਮੈਂ ਤੁਹਾਨੂੰ ਪਹਿਲਾਂ ਦੱਸੀ ਸੀ ਕਿ some of them are false implication, some of them are true.
ਹੂੰ
ਦੇਖੋ, ਜਦੋਂ ਤੁਹਾਡੇ ਕੋਲ ਕੋਈ ਰੀਜ਼ਨ ਨਹੀਂ ਹੁੰਦਾ ਨਾ ਕਿਸੇ ਨੂੰ ਕੁਝ ਵੀ ਦੱਸਣ ਦਾ, ਤੇ ਤੁਸੀਂ ਕੋਈ ਨਾ ਕੋਈ ਰੀਜ਼ਨ ਲੱਭਣ ਦੀ ਕੋਸ਼ਿਸ਼ ਕਰਦੇ ਹੋ ਵੀ ਇਹ ਨਹੀਂ ਤਾਂ ਅਸੀਂ ਉੱਦਾਂ ਲੈ ਲਈਏ, ਅਸੀਂ ਉਸ ਉਹ ਉਸ ਉਸ ਸਬਜੈਕਟ ਨੂੰ ਲੈ ਕੇ ਕੇਸ ਕਰ ਦਈਏ।
ਹੂੰ ਕਿਉਂਕਿ ਉਹ ਜਿਹੜਾ ਇੰਪਲੀਮੈਂਟ ਜ਼ਿਆਦਾ ਚੰਗੀ ਤਰ੍ਹਾਂ ਹੋ ਜਾਂਦਾ ਡੌਰੀ, ਜਿਹਨੂੰ ਅਸੀਂ ਗੱਲ ਕਰੀਏ ਉੱਥੇ ਤੇ।
ਯੈਸ।
ਤੇ ਇਹਦੀ ਵਜ੍ਹਾ ਕੀ ਬਣਦੀ ਹੈ ਮੈਡਮ ਨਾ ਅੱਗੇ ਆਉਂਦੀ ਕਿ ਰਹਿਣਾ ਹੀ ਨਹੀਂ ਕੁੜੀ ਮੁੰਡੇ ਨੇ ਆਪਸ ਦੇ ਵਿੱਚ, ਜਿਹੜਾ ਕਿ ਕੋਈ ਵੀ ਰੀਜ਼ਨ ਅੱਗੇ ਲੈ ਕੇ ਆ ਜਾਂਦੇ ਨੇ?
ਸੀ ਦੇਖੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਜਿੱਦਾਂ ਕੋਈ ਕੁੜੀ ਦਾ ਵਿਆਹ ਹੋ ਗਿਆ, ਕੁੜੀ ਦਾ ਹਸਬੈਂਡ ਆ ਉਹ ਅਬਰੋਡ ਹੈ।
ਹੂੰ ਹੂੰ
ਹੁਣ ਅਬਰੋਡ ਹੈ, ਕੁੜੀ ਨੂੰ ਪ੍ਰੋਪਰ ਟਾਈਮ ਨਹੀਂ ਮਿਲ ਰਿਹਾ ਆਪਣੇ ਹਸਬੈਂਡ ਤੋਂ, ਆਪਣੇ ਇਨ-ਲਾਜ਼ ਤੋਂ।
ਹੂੰ
ਥੋੜ੍ਹਾ ਜਿਹਾ ਉਹ ਹਲੇ ਜਿੱਦਾਂ ਸ਼ਰਮ ਸ਼ਰਮ ਕਹਿ ਸਕਦੇ ਹਾਂ ਜਾਂ ਥੋੜ੍ਹਾ ਜਿਹਾ ਸੰਗ ਕਹਿ ਸਕਦੇ ਹਾਂ ਕਿ ਉਹ ਥੋੜ੍ਹਾ ਜਿਹਾ ਆਪਣੇ ਇਨ-ਲਾਜ਼ ਨਾਲ ਉਸ ਤਰ੍ਹਾਂ ਖੁੱਲ੍ਹੀ ਨਹੀਂ ਹੁੰਦੀ ਹੈ।
ਹੂੰ ਹੂੰ ਕੰਫਰਟ ਲੈਵਲ ਜਿਹੜਾ ਨਹੀਂ।
ਕੰਫਰਟ ਲੈਵਲ, ਯੈਸ, ਨਹੀਂ ਇੰਨਾ ਉਸ ਲੈਵਲ ਤੱਕ ਹੈਗਾ ਹਜੇ ਨਾ।
ਹੂੰ
ਉਹ ਜਿਹੜਾ ਹੈਗਾ that may lead to some frictions, ਮਤਲਬ ਆਪਣੇ ਹਸਬੈਂਡ ਨਾਲ ਫ੍ਰਿਕਸ਼ਨ ਪੈ ਜਾਂਦੀ ਹੈ, ਆਪਣੇ ਇਨ-ਲਾਜ਼ ਨਾਲ ਫ੍ਰਿਕਸ਼ਨ ਪੈ ਜਾਂਦੀ ਹੈ। ਫਿਰ ਉਹ ਆਪਣੇ ਪੇਰੈਂਟਲ ਹੋਮ ਨੂੰ ਹੀ ਪ੍ਰੈਫਰ ਕਰਦੀ ਹੈ ਕਿ ਮੈਂ ਇੱਥੇ ਰਹਿਣਾ ਕਿਹਦੇ ਕੋਲ ਹੈ, ਮੇਰੇ ਹਸਬੈਂਡ ਇੱਥੇ ਰਹਿੰਦੇ ਨਹੀਂ, ਮੇਰੇ ਮੇਰੀ ਇਨ-ਲਾਜ਼ ਨਾਲ ਮੇਰੀ ਬਣਦੀ ਨਹੀਂ, I go to my parental home.
ਹੂੰ ਜਦੋਂ ਕਾਉਂਸਲਿੰਗ ਹੁੰਦੀ ਹੈ, ਇਹ ਵੀ ਗੱਲ ਸਮਝ ਕੇ ਆਉਂਦੀ ਕਿ ਉਹਦਾ ਵਿਆਹ ਜ਼ਬਰਦਸਤੀ ਕਰਾਇਆ ਗਿਆ ਜਾਂ ਉਹਨੂੰ ਪੁੱਛਿਆ ਨਹੀਂ ਗਿਆ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਨਹੀਂ ਹੈ, ਤੇ ਫਿਰ ਇਹ ਸਵਾਲ ਕਿੱਥੋਂ ਆ ਜਾਂਦਾ ਕਿ ਅੱਗੇ ਕਿ ਉਹ ਰਹਿਣਾ ਨਹੀਂ ਚਾਹੁੰਦੀ, ਹਾਲਾਂਕਿ ਵਿਆਹ ਤੋਂ ਪਹਿਲਾਂ ਵੀ ਇਹ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਹੀ ਹੋਣਗੀਆਂ।
ਨਹੀਂ ਨਹੀਂ, ਸੀ, ਜਿੱਦਾਂ ਦੇ ਮੇਰੇ ਕੋਲ ਕੇਸਿਸ ਆਉਂਦੇ ਆ ਨਾ, ਜਿਨ੍ਹਾਂ ਦੇ ਵਿੱਚੋਂ ਕਹਿੰਦੇ ਆ ਕਿ ਅਸੀਂ ਮੁੰਡੇ ਦੀ ਪਹਿਲਾਂ ਵੈਰੀਫਿਕੇਸ਼ਨ ਨਹੀਂ ਕਰਾਈ, ਜਿੱਦਾਂ ਮੁੰਡੇ ਨੇ ਬਾਹਰ ਜਾਣਾ ਸੀਗਾ ਜਾਂ ਕੁੜੀ ਨੂੰ ਬਾਹਰ ਲੈ ਕੇ ਜਾਣਾ ਸੀ, ਨਹੀਂ ਲੈ ਕੇ ਜਾਣਾ ਸੀ, they don't clear the things before the marriage, ਜੋ ਕਿ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਹੂੰ
Make everything clear before the marriage ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਵਿਆਹ ਤੋਂ ਬਾਅਦ, ਤੁਸੀਂ ਕੁੜੀ ਨੂੰ ਬਾਹਰ ਲੈ ਕੇ ਜਾਣਾ ਚਾਹੁੰਦੇ ਹੋ ਜਾਂ ਨਹੀਂ ਲੈ ਕੇ ਜਾਣਾ ਚਾਹੁੰਦੇ, ਕੁੜੀ ਤੋਂ ਜੋਬ ਕਰਾਉਣਾ ਚਾਹੁੰਦੇ ਹੋ ਜਾਂ ਤੁਹਾਡੀ ਕੀ ਕੀ ਸਪੈਸੀਫਿਕੇਸ਼ਨਸ ਹੈਗੀਆਂ।
ਹੂੰ ਹੂੰ ਹੂੰ
ਤੁਹਾਨੂੰ ਇਹ ਚੀਜ਼ ਪਹਿਲਾਂ ਕਲੀਅਰ ਕਰ ਲੈਣੀ ਚਾਹੀਦੀ ਹੈ, ਤੁਹਾਨੂੰ ਮੁੰਡੇ ਨੂੰ ਪ੍ਰੋਪਰ ਵੈਰੀਫਾਈ ਕਰ ਲੈਣਾ ਚਾਹੀਦਾ, because marriage is not a small thing, ਹੈ ਨਾ?
ਹੂੰ exactly.
ਤੁਸੀਂ ਉਹਨਾਂ ਨੂੰ ਕਿੱਦਾਂ ਮੇਨਟੇਨ ਕਰਨਾ, that is up to you.
ਹੂੰ
ਸੋ ਇਹ ਚੀਜ਼ਾਂ ਪਹਿਲੇ ਹੀ ਕਲੀਅਰ ਕਰ ਲੈਣੀਆਂ ਚਾਹੀਦੀਆਂ, ਵਾਟ ਆਈ ਸੁਜੈਸਟ.
ਹੂੰ ਬਲਕਿ ਇਹ ਚੀਜ਼ ਤੁਸੀਂ ਸਮਝਦੇ ਹੋ, ਜਦੋਂ ਕਿ ਕਾਉਂਸਲਿੰਗ ਕਰਾਉਂਦੇ ਨੇ, ਕਿਤੇ ਨਾ ਕਿਤੇ ਜਿਹੜਾ ਕਿ ਦੋਨਾਂ ਦਾ ਚਾਹੇ ਕੰਸੈਂਟ ਹੈ, ਚਾਹੇ ਕਲੈਰਿਟੀ ਹੈ, ਇਸ ਚੀਜ਼ਾਂ ਦੀ ਕਮੀ ਹੈ। ਜੇ ਇਹ ਮਾਪਿਓ ਕਰਨ ਤੇ ਚੀਜ਼ਾਂ ਕਲੀਅਰ ਹੋ ਸਕਦੀਆਂ ਨੇ, ਨੌਬਤ ਨਹੀਂ ਆ ਸਕਦੀ ਇੱਥੇ।
ਬਿਲਕੁਲ ਹੋ ਬਿਲਕੁਲ ਹੋ ਸਕਦੀਆਂ। ਜੇ ਤੇ ਸਾਡੇ ਕੋਲ ਕੇਸਿਸ ਆਉਣ ਤੋਂ ਪਹਿਲਾਂ ਜੇ ਉਹਨਾਂ ਦੀ ਪ੍ਰੋਪਰ ਕਾਉਂਸਲਿੰਗ ਕੀਤੀ ਜਾਵੇ ਨਾ ਮੁੰਡੇ ਕੁੜੀ ਦੀ, ਇਹ ਕੇਸਿਸ ਇਹਨੇ ਵਧਣ ਹੀ ਨਾ, ਕੇਸਿਸ ਹੋਣ ਹੀ ਨਾ।
ਹੂੰ
ਜੇ ਜਿਹੜੀਆਂ ਥਿੰਗਸ ਪਹਿਲਾਂ ਹੈ, ਵਿਆਹ ਤੋਂ ਬਾਅਦ ਸਾਹਮਣੇ ਆਉਂਦੀਆਂ, ਜੇ ਉਹ ਵਿਆਹ ਤੋਂ ਪਹਿਲਾਂ ਹੀ ਕਲੀਅਰ ਕਰ ਲਈਆਂ ਜਾਣ ਦੋਨੋਂ ਪਾਰਟੀਜ਼ ਨੂੰ ਬਿਠਾ ਕੇ, ਚੀਜ਼ਾਂ ਸਾਹਮਣੇ ਹੀ ਨਾ ਆਉਣ, ਕੇਸਿਸ ਸਾਹਮਣੇ ਆਉਣ ਹੀ ਨਾ।
ਹੂੰ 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 ਇੱਕ ਹੋਰ ਵੀ ਗੱਲ ਹੈ ਇੱਥੇ ਬਹੁਤ ਜ਼ਰੂਰੀ ਕਰਨੀ ਕਿ ਸੋਸ਼ਲ ਮੀਡੀਆ, ਫੋਨ ਦੇ ਯੂਜ਼ਰਸ ਵੀ ਬਹੁਤ ਨੇ, ਜ਼ਿਆਦਾ ਨੇ। ਅਸਲ ਇਹਦਾ ਵਜ੍ਹਾ ਕਿੱਥੇ ਤੱਕ ਆਉਂਦੀ? ਕਿਉਂਕਿ ਅਸੀਂ ਲਾਸਟ ਟਾਈਮ ਵੀ ਇੱਕ ਵਾਰੀ ਜਦੋਂ ਤੁਹਾਡੇ ਨਾਲ ਸਟੋਰੀ ਕੀਤੀ ਸੀ ਕਿ ਕਿ ਕਿਸੇ ਨੇ ਫੇਸਬੁੱਕ ਤੇ ਉਹਦੇ ਵਾਲ ਤੇ ਲਿਖਤਾ ਫਲਾਣੇ ਨਾਲ ਫਲਾਣਾ ਆਇਆ, ਉਹ ਬਾਅਦ ਚੋਂ ਟਰੈਪ ਨਿਕਲਿਆ, ਬਹੁਤ ਸਾਰੀਆਂ ਇੱਦਾਂ ਚੀਜ਼ਾਂ। ਸੋਸ਼ਲ ਮੀਡੀਆ ਮੀਡੀਆ ਜਿਹੜਾ ਹੈ ਕਿ ਇੱਕ ਕਪਲ ਦੀ ਜ਼ਿੰਦਗੀ 'ਚ ਕਿੰਨਾ ਕੁ ਹਾਵੀ ਹੁੰਦਾ ਜਾ ਰਿਹਾ, ਤੇ ਖਾਸ ਕਰਕੇ ਮੋਬਾਈਲ ਦੀ ਜੇ ਮੈਂ ਗੱਲ।
ਸੋਸ਼ਲ ਮੀਡੀਆ ਨੂੰ ਮੈਂ, everyone needs phone, everyone needs internet, everyone needs social media time.
ਹੂੰ
ਅੱਜ ਦੇ ਟਾਈਮ ਦੇ ਵਿੱਚ ਕੋਈ ਹੀ ਹੋਣਾ ਜਿਹਦੇ ਕੋਲ ਸੋਸ਼ਲ ਮੀਡੀਆ ਪ੍ਰੋਫਾਈਲਸ ਨਹੀਂ ਹੋਣੀਆਂ।
ਬਿਲਕੁਲ।
ਠੀਕ ਹੈ? ਜਦੋਂ ਅਸੀਂ ਸਾਡਾ ਕੋਈ ਲੈਜ਼ਰ ਟਾਈਮ ਹੈ, ਅਸੀਂ ਫੈਮਿਲੀ 'ਚ ਹਾਂ, ਆਪਾਂ ਜਨਰਲੀ ਦੇਖਦੇ ਹਾਂ ਕਿ we are busy on phone.
ਹੂੰ ਹੂੰ ਹੂੰ
It, it is common thing, either we are surfing, either we are chatting, or or either we are trying to find something.
ਹੂੰ ਹੂੰ
ਠੀਕ ਹੈ? ਤੋ ਉਹ ਜਿਹੜੀ ਚੀਜ਼ ਹੈ ਨਾ, ਆਪਾਂ ਜਿਹੜਾ ਟਾਈਮ ਹੈ, ਜਿਹੜਾ ਆਪਾਂ ਨੂੰ ਫੈਮਿਲੀ ਨੂੰ ਦੇਣਾ ਚਾਹੀਦਾ, ਆਪਣੀ ਵਾਈਫ ਨੂੰ ਦੇਣਾ ਚਾਹੀਦਾ, ਆਪਣੇ ਹਸਬੈਂਡ ਨੂੰ ਦੇਣਾ ਚਾਹੀਦਾ, ਉਹ ਆਪਾਂ ਕਿਹਨੂੰ ਦੇ ਰਹੇ ਹਾਂ?
ਹੂੰ ਹੂੰ
ਸੋਸ਼ਲ ਮੀਡੀਆ ਨੂੰ।
Social media.
This is a main thing, this is a main reason ਕਿ
ਆ ਕੇ ਸ਼ਿਕਾਇਤ ਕਰਤਾ ਵੀ ਕਹਿੰਦੇ ਨੇ ਕਿ ਇਹ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੀ, ਨਿਆਣਿਆਂ ਨੂੰ ਟਾਈਮ ਨਹੀਂ ਦਿੰਦੀ, ਤੇ ਇਸ ਕਰਕੇ ਮੈਂ ਰਹਿਣਾ।
ਸਮਟਾਈਮਸ ਸਮਟਾਈਮਸ ਮੈਨੂੰ ਆ ਵੀ ਸੁਣਨ ਨੂੰ ਮਿਲਦਾ ਹੈ ਕਿ ਆ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਸਾਰਾ ਦਿਨ ਫੋਨ ਤੇ ਹੀ ਲੱਗਾ ਰਹਿੰਦਾ। ਇਹ this this things happen, ਇਹ ਚੀਜ਼ਾਂ ਹੋ ਰਹੀਆਂ।
ਤੇ ਜਿਹੜੇ ਸੋਲਾਂ ਸੌ ਦੇ ਕਰੀਬ ਜਿਹੜੇ ਕੇਸਿਸ ਤੁਸੀਂ ਸੌਰਟ ਆਊਟ ਕੀਤੇ ਨੇ, ਜ਼ੋਰ ਕਿੰਨਾ ਕੁ ਲੱਗਾ? ਤੇ ਅਖੀਰ ਗੱਲ ਆ ਕਿ ਕਈ ਕੇਸਿਸ ਹੋਏਗੀ ਕਿ ਸਿਮਿਲਰ ਇਹ ਗੱਲ ਕੀਤੀ ਤੇ ਕੇਸ ਖਤਮ ਹੋ ਗਿਆ। ਮੇਨ ਉਹ ਸੋਲਾਂ ਸੌ ਦੇ ਕੇਸਿਸ ਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਸੌਰਟ ਆਊਟ ਕਰਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਕਿ ਆਪਣੀ ਟੀਮ ਨੂੰ ਵੀ ਬੈਕਅਪ ਕਰ ਰਹੇ ਹੋ।
ਨਹੀਂ, ਦੇਖੋ, see, I have a very well you know equipped team. ਮੇਰੇ ਕੋਲ ਅੱਛੀ, ਬਹੁਤ ਅੱਛੀ ਕਾਉਂਸਲਿੰਗ ਟੀਮ ਹੈ।
ਹੂੰ
ਮਤਲਬ ਜਿਹੜੀ ਗੱਲ ਆ ਕੇ ਫਿਨਿਸ਼ ਹੁੰਦੀ ਹੈ ਨਾ, ਉਹਦੀ ਕਾਉਂਸਲਿੰਗ ਤੇ।
ਹੂੰ
ਜੇ ਬॉय ਤੇ ਗਰਲ, ਜੇ ਉਹਨਾਂ ਨੂੰ ਅੱਛੀ ਕਾਉਂਸਲਿੰਗ ਮਿਲ ਜੇ ਨਾ, they will just go with the marriage, ਹੈ ਨਾ?
ਹੂੰ ਹੂੰ
ਉਹ ਆਪਣੀ ਮੈਰਿਡ ਲਾਈਫ ਦੇ ਵਿੱਚ ਹੀ ਪ੍ਰੋਸੀਡ ਕਰਦੇ ਆ।
ਹੂੰ ਕਪਲ ਕਦੇ ਨਹੀਂ ਚਾਹੁੰਦਾ ਕਿ ਉਹ ਵੱਖਰਾ ਰਵੇ, ਕਿਉਂਕਿ ਆਬਵੀਅਸ ਹੈ ਕਿ marriage is not a small thing.
Very very true, very true, very true. ਮਤਲਬ ਜੇ ਕੁੜੀ ਨੂੰ ਪੁੱਛੀਏ ਇਕੱਲੇ ਬਿਠਾ ਕੇ ਵੀ ਹਾਂਜੀ, ਤੁਸੀਂ ਕੀ ਚਾਹੁੰਦੇ ਹੋ? ਮੈਂ ਤਾਂ ਦੇਖੋ ਜੀ ਵਸਣਾ ਚਾਹੁੰਦੀ ਹਾਂ। ਜੇ ਮੁੰਡੇ ਨੂੰ ਪੁੱਛੋ, ਮੈਂ ਤੈਨੂੰ ਰੱਖਣਾ ਚਾਹੁੰਦਾ।
ਹੂੰ
ਮਤਲਬ ਇੰਡੀਵਿਜੂਅਲੀ ਦੇ ਨੋ, ਜੇ ਉਹਨੂੰ ਇਕੱਲੇ, ਯੈਸ, ਇੰਡੀਵਿਜੂਅਲੀ ਦੇ ਨੋ ਕਿ ਨਹੀਂ, ਅਸੀਂ ਇੱਕ ਦੂਜੇ ਨਾਲ ਰਹਿਣਾ ਚਾਹੁੰਦੇ ਹਾਂ।
ਪੋਜ਼ਿਟਿਵਿਟੀ ਹੈ ਕਿਤੇ ਨਾ ਕਿਤੇ ਹੀ ਹੈ। ਹੂੰ
ਬਟ ਇਨਫਲੂਐਂਸਰਸ ਆਰ there ਨਾ, ਉਹ ਜਿਹੜੇ ਇਨਫਲੂਐਂਸ ਕਰਦੇ ਆ, ਨਹੀਂ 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 ਨਹੀਂ, don't worry, ਅਸੀਂ ਹੈਗੇ ਆ, ਅਸੀਂ ਹੈਗੇ ਆ, ਸੋ ਤੂੰ ਇੱਦਾਂ ਕਹਿ, ਤੂੰ ਉੱਦਾਂ ਕਹਿ, ਜਿਹੜੇ ਪਿੱਛੋਂ ਬੈਕਅਪ ਕਰਦੇ ਆ ਨਾ, ਉਹ that is that is not done.
ਹੂੰ ਹੂੰ
ਮਤਲਬ ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਵਿਮਨ ਸੈੱਲ ਦੀ ਵਰਕਿੰਗ ਵੀ ਤੁਸੀਂ ਦੱਸੀ ਹੈ। ਪ੍ਰੋਸੀਜਰ ਕੀ ਚੱਲਦਾ ਪਿਆ ਅੱਜ ਦੀ ਡੇਟ 'ਤੇ ਮੈਮ ਸ਼ਿਕਾਇਤ ਦਾ, ਕਿ ਜਿਸ ਤਰੀਕੇ ਨਾਲ ਕੰਪਲੇਂਟਸ ਕਿੱਦਾਂ ਤੁਹਾਡੇ ਕੋਲ ਇੱਥੇ ਅਰਾਈਵ ਹੋ ਰਹੀਆਂ ਨੇ ਆ ਕੇ, ਡਾਇਰੈਕਟ ਸਿੱਧਾ ਫੁੱਟਫਾਲ ਹੀ ਹੈ ਜਿਹੜੇ ਕੇਸਿਸ ਦੀ?
ਨਹੀਂ, ਸੀ ਕੰਪਲੇਂਟਸ, ਜੇ ਤੁਸੀਂ ਕੰਪਲੇਂਟਸ ਦੀ ਗੱਲ ਕਰਦੇ ਹੋ ਕਿ ਅਸੀਂ ਕੰਪਲੇਂਟਸ ਡਾਇਰੈਕਟਲੀ ਜਿੱਦਾਂ ਅਸੀਂ ਲੈਂਦੇ ਹਾਂ ਇੱਥੇ, ਜੇ ਤੁਸੀਂ ਕੰਪਲੇਂਟਸ ਡਾਇਰੈਕਟਲੀ ਨਹੀਂ ਦੇ ਸਕਦੇ, ਕੁੜੀ ਜਾਂ ਡਰਦੀ ਹੈ ਕਿ ਮੈਂ ਰਿਟਨ ਕੰਪਲੇਂਟ ਨਹੀਂ ਦੇਣੀ ਚਾਹੁੰਦੀ, she can she can either call on one one two, our helpline number, ਠੀਕ ਹੈ, ਜਾਂ ਉਹ ਸਾਡੇ ਜਿਹੜੇ ਕਮਿਸ਼ਨਰ ਆਫਿਸ ਹੈ, ਉੱਥੇ ਆਪਣੀ ਕੰਪਲੇਂਟ ਦੇ ਸਕਦੇ ਹੈ, ਡਾਇਰੈਕਟ ਵੂਮਨ ਪੁਲਿਸ ਸਟੇਸ਼ਨ ਦੇ ਵਿੱਚ ਦੇ ਸਕਦੇ ਹੈ, ਔਰ either she can dial on one one two, she can file her complaint on one one two, ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ।
ਹੂੰ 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 ਹੈਲਪਲਾਈਨ ਨੰਬਰ ਹੈ।
ਯੈਸ,
ਅਖੀਰਲਾ ਮੇਰਾ ਮੈਮ ਸਵਾਲ ਵੀ ਹੈ ਤੇ ਨਾਲ ਅਪੀਲ ਵੀ ਹੈ। ਅਠਾਰਾਂ ਸੌ ਕੇਸਿਸ ਦੇ ਕਰੀਬ, ਸੋਲਾਂ ਸੌ ਤੁਸੀਂ ਨਿਪਟਾ ਵੀ ਚੁੱਕੇ ਹੋ, ਇੱਕ ਸਾਲ ਦਾ ਐਕਸਪੀਰੀਅੰਸ ਹੈ। ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝਿਆ ਜਾਵੇ ਤੇ ਖਾਸ ਜਿਹੜੀਆਂ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ, ਘਰ ਦੀ ਗੱਲ ਘਰ 'ਚ ਹੋ ਜਾਏ, ਇਹੋ ਜਿਹੀ ਨੌਬਤ ਨਾ ਆਵੇ ਕਿ ਜਿਹੜਾ ਥਾਣੇ ਆਓ? ਅਪੀਲ ਕੀ ਕਰਦੇ ਹੋ, ਕਿਹੜੀਆਂ ਚੀਜ਼ਾਂ ਨੂੰ ਮਾਪਿਓ ਵੀ ਧਿਆਨ ਰੱਖਣ ਤੇ ਕਪਲਸ ਵੀ ਜਿਹੜੇ ਕਿ ਧਿਆਨ ਰੱਖਣ?
ਬਿਲਕੁਲ। ਸੀ, ਮੈਂ ਬੇਸਿਕਲੀ ਤੁਹਾਨੂੰ ਸਭ ਨੂੰ ਵੈਸੇ ਇੱਕ ਅਪੀਲ ਕਰਨਾ ਚਾਹੁੰਦੀ ਹਾਂ ਕਿ sometimes you have to compromise, sometimes you have to keep your things set aside, ਕਿ ਈਗੋ, ਮੇਰੀ ਈਗੋ ਹੈ, ਮੈਂ ਉਹਨੂੰ ਬੁਲਾਉਣਾ ਨਹੀਂ ਜਾਂ ਮੈਂ ਉਹ ਪਹਿਲਾਂ ਬੁਲਾਵੇ। ਸੀ ਸਮਵੇਅਰ it, ਯੈਸ, ਛੋਟੀ ਛੋਟੀ ਗੱਲਾਂ, ਮਾਈਨਰ ਥਿੰਗਸ, ਜਿਹੜੇ ਤੁਸੀਂ ਆਪਣੀ ਈਗੋ ਤੇ ਲੈ ਜਾਂਦੇ ਹੋ, ਮੈਂ ਕਿਉਂ ਬੁਲਾਵਾਂ, ਉਹ ਕਿਉਂ ਨਹੀਂ ਬੁਲਾਉਂਦਾ।
ਛੋਟੀਆਂ ਛੋਟੀਆਂ ਗੱਲਾਂ। ਹੂੰ ਹੂੰ
ਸੀ, ਤੁਹਾਨੂੰ ਜੇ ਤਾਂ ਤੁਸੀਂ ਆਪਣਾ ਰਿਸ਼ਤਾ ਸੰਭਾਲਣਾ ਚਾਹੁੰਦੇ ਹੋ, there are many ways, ਪਰ ਜੇ ਤੁਸੀਂ ਖਰਾਬ ਕਰਨਾ ਚਾਹੁੰਦੇ ਹੋ, there are also many ways, ਠੀਕ ਹੈ?
ਹੂੰ ਬਿਲਕੁਲ ਠੀਕ, ਬਿਲਕੁਲ ਠੀਕ।
That depends upon you ਕਿ ਤੁਸੀਂ ਉਹਨੂੰ ਮੇਨਟੇਨ ਕਰਨਾ ਚਾਹੁੰਦੇ ਹੋ ਜਾਂ ਖਰਾਬ ਕਰਨਾ ਚਾਹੁੰਦੇ ਹੋ, ਠੀਕ ਹੈ?
ਹੂੰ
ਇੱਕ ਆਪਣੀ ਰਿਸ਼ਤੇ ਦੀ ਡਿਗਨਿਟੀ ਨੂੰ ਜ਼ਰੂਰ, ਵਾਟ ਆਈ ਸੁਜੈਸਟ, ਕਿ ਬਚਾ ਕੇ ਰੱਖੋ।
ਹੂੰ ਹੂੰ
ਸੋਸ਼ਲ ਮੀਡੀਆ ਨੂੰ ਇੱਕ ਪ੍ਰੋਪਰ ਜਸਟ ਲਿਮਿਟਿਡ ਟਾਈਮ ਦਿਓ। ਇੱਦਾਂ ਨਹੀਂ ਕਿ ਤੁਸੀਂ ਫੋਨ ਨਹੀਂ ਯੂਜ਼ ਕਰਨਾ, ਕਰੋ, but give them a limited time, ਠੀਕ ਹੈ?
ਐਸ ਵੈਲ ਐਜ਼ ਰਿਸਪੌਂਸਿਬਿਲਿਟੀਜ਼, ਚਾਹੇ ਹੀ ਔਰ ਸ਼ੀ।
Yes, prioritize your relation, prioritize your family, ਠੀਕ ਹੈ?
ਹੂੰ ਬਿਲਕੁਲ ਠੀਕ।
ਤੁਸੀਂ ਉਹਨੂੰ ਪ੍ਰਾਇੋਰਟੀ ਦਿਓ। Try to understand the things. ਤੁਸੀਂ ਆਪਣੀ ਵਾਈਫ ਦੀਆਂ ਜਾਂ ਆਪਣੇ ਹਸਬੈਂਡ ਦੀਆਂ ਥਿੰਗਸ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਦੇ ਨੇਚਰ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ।
ਹੂੰ
ਬਾਕੀ ਮੇਰੀ ਇਹੀ ਅਪੀਲ ਹੈ ਕਿ ਤੁਸੀਂ ਆਪਣੇ ਰਿਸ਼ਤਿਆਂ ਨੂੰ ਬਚਾ ਕੇ ਰੱਖੋ, ਕਿਉਂਕਿ ਰਿਸ਼ਤੇ ਜੋੜਨੇ
ਬਹੁਤ ਔਖੇ ਔਖੇ ਨੇ।
ਨਹੀਂ, ਰਿਸ਼ਤੇ ਜੋੜਨੇ ਸੌਖੇ ਹੈ, ਨਿਭਾਉਣੇ ਔਖੇ ਨਿਭਾਉਣੇ ਔਖੇ ਹੈ, ਨਿਭਾਉਣੇ ਬਹੁਤ ਔਖੇ ਹੈ।
ਅੱਛਾ, ਤੋੜਨੇ ਔਖੇ, ਨਿਭਾਉਣੇ ਔਖੇ। ਅੱਛਾ, ਠੀਕ ਹੈ, ਨਿਭਾਉਣੇ ਔਖੇ ਨੇ
ਬਟ ਆਈ ਸੁਜੈਸਟ ਕਿ ਤੁਸੀਂ ਆਪਣੇ ਰਿਸ਼ਤੇ ਸਾਂਭ ਕੇ ਰੱਖੋ, ਵੈਰੀ ਪ੍ਰੀਸ਼ੀਅਸ, ਲਾਈਫ ਟਾਈਮ ਦਾ ਇੱਕ ਗੇਮ ਹੈ।
ਜੀ।
ਸਹੀ ਤੁਸੀਂ ਜਿੰਨਾ ਪੋਜ਼ਿਟਿਵਲੀ ਚੱਲੋਗੇ, it will be you know good.
ਬਿਲਕੁਲ ਠੀਕ ਹੈ, ਬਿਲਕੁਲ। Thank you so much, thank you ਜੀ। ਇਹ ਤੁਸੀਂ ਗੱਲਬਾਤ ਸੁਣੀ ਹੈ ਇੰਸਪੈਕਟਰ ਮੋਨਿਕਾ, ਜੋ ਵੂਮਨ ਸੈੱਲ ਜਲੰਧਰ ਦੇ ਇੰਚਾਰਜ ਨੇ, ਕਿ ਕਿਸ ਤਰੀਕੇ ਦੇ ਨਾਲ ਜੋ ਅੱਜ ਡੇਟ ਕੇਸਿਸ ਆ ਰਹੇ ਨੇ ਤੇ ਉਹਨਾਂ ਨੂੰ ਸੌਰਟ ਆਊਟ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ। ਪਰ ਦੋ ਤਿੰਨ ਗੱਲਾਂ ਬਹੁਤ ਅਹਿਮ ਆਖੀਆਂ ਨੇ ਕਿ ਘਰ ਦੇ ਜਿਹੜੇ ਸਿਆਣੇ ਨੇ, ਬੱਚਿਆਂ ਦੀ ਗੱਲਬਾਤ ਜ਼ਰੂਰ ਉਹਨਾਂ ਨਾਲ ਕਰਨ, ਉਹਨਾਂ ਦੀ ਗੱਲ ਜ਼ਰੂਰ ਸੁਣਨ, ਕਿਉਂਕਿ ਕਈ ਵਾਰੀ ਕੋਈ ਗੱਲ ਇਹੋ ਜਿਹੀ ਹੁੰਦੀ ਨਹੀਂ ਜਿਹੜੀ ਥਾਣੇ ਆ ਜਾਂਦੀ ਹੈ। ਤੇ ਸੇਮ ਉਹਨਾਂ ਨੇ ਅਖੀਰ 'ਚ ਉਹ ਗੱਲ ਆਖੀ ਹੈ ਕਿ ਰਿਸ਼ਤੇ ਜਿਹੜੇ ਨਿਭਾਉਣੇ ਔਖੇ ਨੇ, ਪਰ ਕੁਝ ਕੁ ਜਿਹੜੀਆਂ ਚੀਜ਼ਾਂ ਨੇ ਜੋ ਉਹਨਾਂ ਦਾ ਤੁਸੀਂ ਧਿਆਨ ਰੱਖਦੇ ਹੋ, ਕਿਉਂਕਿ ਆਫਿਸ 'ਚ ਵੀ ਇੱਥੇ ਆ ਕੇ ਜਿਹੜੀ ਕਾਉਂਸਲਿੰਗ ਹੁੰਦੀ ਹੈ, ਹਾਲਾਂਕਿ ਜੇ ਉਸ ਤੋਂ ਬਾਅਦ ਕੇਸ ਨਹੀਂ ਸੌਰਟ ਆਊਟ ਹੁੰਦਾ ਤੇ ਜਿਸ ਤਰੀਕੇ ਦੇ ਨਾਲ ਫਿਰ ਕਪਲ ਚਾਹੁੰਦਾ ਜਾਂ ਕੋਰਟ 'ਚ ਉਹਨੂੰ ਭੇਜ ਦਿੱਤਾ ਜਾਂਦਾ ਜਾਂ ਕੇਸ ਨੂੰ ਇੱਥੇ ਹੀ ਖਤਮ ਹੋਣ ਕਰਕੇ ਜਿਹੜਾ ਕਿ ਘਰ ਟੁੱਟਣ ਤੋਂ ਬਚਾ ਲਿੱਤਾ ਜਾਂਦਾ ਹੈ। ਤੇ ਨਾਲ ਹੀ ਇਹ ਗੱਲ ਆਖੀ, ਸੋਸ਼ਲ ਮੀਡੀਆ, ਫੋਨ ਦੀ ਯੂਜ਼ੇਜ, ਰਿਸਪੌਂਸਿਬਿਲਟੀ ਜ਼ਰੂਰ ਕਪਲ ਆਪਣੀਆਂ ਸਮਝਣ। ਤੇ ਗੱਲਬਾਤ ਤੁਸੀਂ ਸੁਣੀ ਹੈ ਕਿ ਜੋ ਕੇਸਿਸ ਆ ਰਹੇ ਨੇ, ਜਿਸ ਤਰੀਕੇ ਨਾਲ ਸੌਰਟ ਆਊਟ ਜਿਹੜਾ ਕਿ ਜਲੰਧਰ ਵੂਮਨ ਸੈੱਲ 'ਚ ਹੋ ਰਹੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਤ ਸਿੰਘ, PTC News, ਜਲੰਧਰ।